ਜਿਸ ਵੀ ਧਰਮ ਨੂੰ ਮੰਨਦੇ, ਡੇਰੇ ਨੂੰ ਮੰਨਦੇ, ਮਤ ਨੂੰ ਮੰਨਦੇ, ਸੰਤ ਨੂੰ ਮੰਨਦੇ, ਮੰਨੀ ਚੱਲੋ, ਕਿਉਂਕਿ ਅਸੀਂ ਸਾਰੇ ਧਰਮਾਂ ਦਾ ਸਨਮਾਨ ਕਰਦੇ। ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਨੂੰ ਚੰਗਾ ਨਹੀਂ ਕਹਿੰਦੇ। ਪਰ ਜਦੋਂ ਸਮਾਜ ਤੇ ਭੀੜ ਪੈਂਦੀ ਹੈ, ਫਿਰ ਆਪਣੀ ਨੀਅਤ ਨੂੰ ਤੇ ਜ਼ਮੀਰ ਨੂੰ ਸਾਹਮਣੇ ਲਿਆਈਏ। ਉਸ ਵੇਲੇ ਨਾ ਧਰਮ ਅੱਗੇ ਆਉਂਦੇ ਤੇ ਨਾ ਪੋਲੀਟੀਕਲ ਪਾਰਟੀ ਅੱਗੇ ਆਉਂਦੀ। ਭਾਵੇਂ ਕਿਸੇ ਵੀ ਅਹੁਦੇ ਤੇ ਬੈਠੇ, ਬਾਬਾ ਸਾਹਿਬ ਵਾਂਗੂ ਲੱਤ ਸਮਾਜ ਤੇ ਭੀੜ ਪੈਂਦੀ ਹੈ, ਫਿਰ ਆਪਣੀ ਨੀਅਤ ਨੂੰ ਤੇ ਜ਼ਮੀਰ ਨੂੰ ਸਾਹਮਣੇ ਲਿਆਈਏ। ਉਸ ਵੇਲੇ ਨਾ ਧਰਮ ਅੱਗੇ ਆਉਂਦੇ ਤੇ ਨਾ ਪੋਲੀਟੀਕਲ ਪਾਰਟੀ ਅੱਗੇ ਆਉਂਦੀ। ਭਾਵੇਂ ਕਿਸੇ ਵੀ ਅਹੁਦੇ ਤੇ ਬੈਠੇ, ਬਾਬਾ ਸਾਹਿਬ ਵਾਂਗੂ ਲੱਤ ਮਾਰ ਕੇ ਕੁਰਸੀ ਨੂੰ ਛੱਡ ਕੇ ਆਉਣਾ ਪੈਣਾ ਜੇਕਰ ਸਮਾਜ ਲਈ ਕੁਛ ਕਰਨਾ। ਇੱਕ ਇਹੋ ਜਿਹਾ ਬੂਟਾ ਬੀਜ ਦਈਏ ਕਿ ਅਸੀਂ ਤਾਂ ਚਲੇ ਜਾਣਾ, ਉਹਨਾਂ ਬੱਚਿਆਂ ਲਈ ਇਹੋ ਜਿਹਾ ਇੱਕ ਰਸਤਾ ਬਣਾ ਦਈਏ ਜਿਹੜਾ ਰਸਤਾ ਬਾਬਾ ਸਾਹਿਬ ਨੇ ਬਣਾਇਆ ਸੀ, ਜਿੱਥੋਂ ਦੀ ਜਾ ਕੇ ਐਮਐਲਏ ਐਮਪੀ ਬਣੇ। ਅੱਜ ਉਸ ਰਸਤੇ ਤੇ ਬਣਨ ਵਾਲਿਆਂ ਲਈ ਇੱਕ ਇਹੋ ਜਿਹਾ ਡੰਡਾ ਤਿਆਰ ਕਰ ਦਈਏ ਕਿ ਮਿੱਤਰੋ, ਇਸ ਰਸਤੇ ਤੇ ਚੱਲ ਕੇ ਜਿਹੜਾ ਬਣੂਗਾ ਉਹਨੂੰ ਹੁਣ ਸਮਾਜ ਬਖਸ਼ੂਗਾ ਨਹੀਂ, ਜਿੱਧਰ ਨੂੰ ਮਰਜ਼ੀ ਭੱਜੇ। ਜੇਕਰ ਆਪਾਂ ਇਸ ਬੂਟੇ ਨੂੰ ਲਾਉਣਾ ਤੇ ਫਿਰ ਮੇਰੀ ਬੇਨਤੀ ਨੂੰ ਪ੍ਰਵਾਨ ਕਰੀ ਕਿ ਦਸ ਰੁਪਏ ਦਾ ਫਾਰਮ ਜਿਹੜਾ ਲਾਈਫ ਮੈਂਬਰਸ਼ਿਪ ਜ਼ਿੰਦਗੀ 'ਚ ਇੱਕ ਵਾਰੀ ਦਸ ਰੁਪਏ ਭਰਨਾ। ਸਾਨੂੰ ਲੱਗਦਾ ਕਿ ਅਸੀਂ ਫਤਵੇ ਜਾਰੀ ਨਹੀਂ ਕਰ ਸਕਦੇ, ਕਰਾਂਗੇ। ਅੱਜ ਇਸੇ ਕਰਕੇ ਤੁਹਾਡੇ ਵਿੱਚ ਵਿਚਾਰਧਾਰਾ ਲੈ ਕੇ ਆਏ ਹਾਂ ਕਿ ਜਿੰਨੀ ਦੇਰ ਤੱਕ ਅਸੀਂ ਫਤਵੇ ਜਾਰੀ ਕਰਨ ਵਾਲੇ ਬਣਦੇ ਨਹੀਂ, ਕਿਸੇ ਵੀ ਗੱਦਾਰ ਨੇ ਬੰਦੇ ਦਾ ਪੁੱਤ ਨਹੀਂ, ਕਿਸੇ ਵੀ ਗੱਦਾਰ ਨੇ ਸਾਨੂੰ ਪੱਲਾ ਨਹੀਂ ਫੜਾਉਣਾ। ਸ਼ਰੇਆਮ ਸਾਡੇ ਨਾਲ ਧੋਖਾ ਕਰਕੇ ਸਾਡੇ ਵਿੱਚ ਆ ਕੇ ਬਹਿੰਦੇ ਆ, ਕਿਉਂਕਿ ਉਹਨਾਂ ਨੂੰ ਖਤਰਾ ਹੀ ਕੋਈ ਨਹੀਂ ਕਿ ਸਾਡੇ ਅਗੇਂਸਟ ਵੀ ਕੋਈ ਗੱਲ ਕਰ ਸਕਦਾ। ਉਹ ਕਹਿੰਦੇ ਆਹ ਚਾਰ ਟੁੱਟ ਗਏ ਤਾਂ ਇੱਧਰਲੇ ਚਾਰ ਫੜ ਲਵਾਂਗੇ, ਉਹ ਚਾਰ ਟੁੱਟ ਗਏ ਤਾਂ ਉੱਧਰਲੇ ਚਾਰ ਫੜ ਲਵਾਂਗੇ। ਸਾਡੇ ਸਮਾਜ ਦੇ ਕਿਸੇ ਵੀ ਬੰਦੇ ਨੂੰ ਡਰ ਹੀ ਨਹੀਂ ਰਿਹਾ ਸਮਾਜ। ਉਹ ਕਹਿੰਦਾ ਮੈਂ ਤਾਂ ਆਪਣਾ ਉੱਲੂ ਸਿੱਧਾ ਕਰਨਾ, ਮੈਂ ਕੀ ਲੈਣਾ ਸਮਾਜ। ਤੇ ਸਾਡੇ ਬੱਚੇ ਫਿਰ ਸੋਚਣਗੇ ਕਿ ਬਾਬਾ ਸਾਹਿਬ ਨੇ ਦਿੱਤਾ ਸੀ, ਮਾਨਵਰ ਕਾਂਸ਼ੀ ਰਾਮ ਕਰ ਗਿਆ ਸੀ ਔਰ ਇਹਨਾਂ ਲੋਕਾਂ ਨੇ ਸਮਝਿਆ ਨਹੀਂ। ਸੋ ਤੁਹਾਡੇ ਵਿੱਚ ਆਇਆ ਇਹ ਵਿਚਾਰਧਾਰਾ, ਚਾਹੇ ਅੰਬੇਡਕਰਵਾਦ ਆ, ਚਾਹੇ ਅਧਿਆਤਮਕਵਾਦ ਆ, ਜਿਸ ਨੇ ਵੀ ਇਹਨੂੰ ਅਪਣਾਉਣਾ ਆ, ਇਹ ਸਮਝ ਲਓ ਮੌਤ ਦੀ ਨਿਸ਼ਾਨੀ ਹੈ। ਕਿਉਂ ਕਿ ਇਹ ਇੱਕੋ ਹੀ ਗੱਲ ਤੇ ਟਿਕੀ ਹੋਈ ਹੈ ਕਿ ਆਪਣੇ ਆਪ ਨੂੰ ਦੂਜਿਆਂ ਦੇ ਲਈ ਕੁਰਬਾਨ ਕਰ ਦੇ। ਜੇਕਰ ਕੁਝ ਕਰਨਾ ਹੈ ਤੇ ਆਪਣੇ ਆਪ ਨੂੰ ਅੱਗ 'ਚ ਸਾੜ ਦੇ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਲਿਖ ਰਹੇ ਆਪਣੀ ਬਾਣੀ ਦੇ ਵਿੱਚ, ਕਹਾਂ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰ ਕੋ ਤੇਰੋ। ਇਹੋ ਹੀ ਬਾਣੀ ਕਹਿ ਰਹੀ ਹੈ, ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਗਲੀ ਗਲੀ ਮੇਂ। ਸੋ ਪ੍ਰੇਮ ਤਾਂ ਅਸਲੀ ਉਹੀ ਹੈ ਜਦੋਂ ਆਪਣੇ ਆਪ ਨੂੰ ਆਪਾਂ ਖਤਮ ਕਰਕੇ ਲੋਕਾਂ ਦੇ ਲਈ ਤੁਰ ਪਈਏ। ਸੋ ਤੁਹਾਡੇ ਵਿੱਚ ਇਹ ਯਾਤਰਾ ਜਿਹੜੀ ਆਈ ਹੈ, ਇਸ ਨੇ ਉਨਤਾਲੀ ਦਿਨ ਹਾਲੇ ਹੋਰ ਚੱਲਣਾ, ਜਿੱਥੇ ਮੈਂ ਤੁਹਾਡਾ ਬਹੁਤ ਬਹੁਤ ਰਿਣੀ ਹਾਂ, ਧੰਨਵਾਦ ਕਰਦਾ ਕਿ ਤੁਸੀਂ ਇਸ ਯਾਤਰਾ ਦਾ welcome ਕਰਨ ਲਈ, ਜੀ ਆਇਆਂ ਕਹਿਣ ਲਈ ਆਪਣੇ ਘਰਾਂ ਦੇ ਕੰਮ ਛੱਡ ਕੇ ਇੱਥੇ ਆਏ। ਮੈਂ ਤੁਹਾਡਾ ਰਿਣੀ ਹਾਂ, ਮੈਂ ਤੁਹਾਡਾ ਧੰਨਵਾਦ। ਜਿੱਥੇ ਮੈਂ ਧੰਨਵਾਦ ਕਰਦਾ, ਉੱਥੇ ਦੋ ਬੇਨਤੀਆਂ ਹੋਰ ਕਰਨੀਆਂ ਕਿ ਇਹ ਯਾਤਰਾ ਹਾਲੇ ਉਨਤਾਲੀ ਦਿਨ ਹੋਰ ਚੱਲਣੀ ਹੈ। ਤੁਹਾਡੇ ਕੋਲ ਸ਼ਡਿਊਲ ਆ ਗਿਆ ਹੈ, ਤੁਸੀਂ ਕਿਰਪਾ ਕਰਕੇ ਜਿੱਥੇ ਜਿੱਥੇ ਤੁਹਾਡੇ ਜਾਣ ਪਹਿਚਾਣ, ਮਿੱਤਰ, ਦੋਸਤ, ਸੱਜਣ ਬੈਠੇ ਆ, ਜਿਹੜੇ ਹਲੇ ਇਲਾਕੇ ਇਸਨੇ ਟੱਚ ਕਰਨੇ, ਉਹਨਾਂ ਦੇ ਵਿੱਚ ਕਿਰਪਾ ਕਰਕੇ ਦੱਸਣ ਦੀ ਕੋਸ਼ਿਸ਼ ਕਰੋ ਕਿ ਇਸ ਯਾਤਰਾ ਦੇ ਵਿਚਾਰ ਸਾਂਝੇ ਕਰੋ, ਉਹਨਾਂ ਨੂੰ ਸੁਣੋ, ਸਹਿਯੋਗ ਕਰੋ। ਜੇਕਰ ਕੋਈ ਮਨ ਦੇ ਵਿੱਚ ਸ਼ੰਕਾ ਆ, ਗਿਲਾ ਆ ਜਾਂ ਕੋਈ ਹੋਰ ਹੈ ਤਾਂ ਵਿਚਾਰ ਜਾ ਕੇ ਰੱਖੋ। ਦੂਸਰੀ ਬੇਨਤੀ ਮੈਂ ਇਹ ਕਰਨੀ ਹੈ ਕਿ ਇਹ ਯਾਤਰਾ ਤੀਹ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਦਿਨ ਐਤਵਾਰ ਸ਼ਹੀਦ ਊਧਮ ਸਿੰਘ ਦੇ ਬੁੱਤ ਤੇ ਸੁਨਾਮ ਦੇ ਵਿੱਚ ਖਤਮ ਹੋਣੀ। ਉਹਦੇ ਲਈ ਮੈਂ ਬੇਨਤੀ ਕਰਦੀ ਹਾਂ ਕਿ ਆਪਣੇ ਘਰਾਂ ਦੇ ਕੰਮ ਉਸ ਦਿਨ ਛੱਡ ਕੇ ਅੱਜ ਦਿਲਾਂ ਤੇ ਨੋਟ ਕਰ ਲਓ ਕਿ ਆਉਣ ਵਾਲੇ ਬੱਚਿਆਂ ਦੇ ਭਵਿੱਖ ਲਈ ਅਸੀਂ ਕੁਝ ਕਰਨਾ ਹੈ, ਤਾਂ ਉਸ ਦਿਨ ਆਪਾਂ ਸੁਨਾਮ ਦੇ ਵਿੱਚ ਇਕੱਠੇ ਹੋ ਕੇ ਫਿਰ ਅਸਲੀ ਟੈਸਟ ਉਸ ਦਿਨ ਹੋਊ। ਹਾਲੇ ਤਾਂ ਇਹ ਲੋਕਾਂ ਨੂੰ ਲੱਗਦਾ ਕਿ ਇਹ ਪਤਾ ਨਹੀਂ ਕਿਉਂ ਤੁਰੇ ਫਿਰਦੇ, ਇਹਨਾਂ ਨੂੰ ਕੀ ਦੁੱਖ ਹੋਣਾ। ਪਰ ਜੇਕਰ ਆਪਾਂ ਨੂੰ ਤੀਹ ਅਪ੍ਰੈਲ ਦਿਨ ਐਤਵਾਰ ਸ਼ਹੀਦ ਊਧਮ ਸਿੰਘ ਦੇ ਬੁੱਤ ਤੇ ਸੁਨਾਮ ਦੇ ਵਿੱਚ ਇਕੱਠੇ ਹੋ ਕੇ ਮੈਸੇਜ ਛੱਡ ਦਿੱਤਾ, ਤਾਂ ਸਾਰੀਆਂ ਹੀ ਸਰਕਾਰਾਂ ਦੇ ਤਖਤ ਜਿਹੜੇ ਜ਼ਿਆਦਾ ਨਹੀਂ ਮਿਲਦੇ। ਤੁਸੀਂ ਇੱਕ ਪਰਸੈਂਟ ਵੀ ਉੱਥੇ ਇਕੱਠੇ ਹੋ ਗਏ, ਇੱਕ ਪਰਸੈਂਟ ਮੈਂ ਕਹਿ ਇਕੱਠੇ ਹੋ ਗਏ, ਤਾਂ ਪੰਜਾਬ ਦਾ ਨਹੀਂ ਦਿੱਲੀ ਦਾ ਤਖਤ ਜਿਹੜਾ ਡਾਊਨ ਹੋ। ਜੇਕਰ ਸਾਡੇ ਕਿਸਾਨ ਭਰਾ ਇਕੱਤੀ ਜਥੇਬੰਦੀਆਂ ਗੈਰ ਰਾਜਨੀਤਿਕ ਹੋ ਕੇ ਬੈਠ ਸਕਦੀਆਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸਾਰੇ ਰਾਜਨੀਤਿਕ, ਪਰ ਉਹਨੇ ਕਹਿ ਦਿੱਤਾ ਕਿ ਅਸੀਂ ਇਕੱਠੇ ਹੋ ਕੇ ਬੈਠੇ, ਨਾ ਅਸੀਂ ਰਾਤ ਦੀ ਮੰਨਣੀ ਨਾ ਕਿਸੇ ਹੋਰ ਦੀ ਮੰਨਣੀ, ਤਾਂ ਸਰਕਾਰ ਨੇ ਪਿੱਛੇ ਤੇ ਸਾਨੂੰ ਵੀ ਅੱਜ ਸੋਚਣ ਦੀ ਲੋੜ ਪੈ ਗਈ ਹੈ ਕਿ ਅਸੀਂ ਜਿੰਨੀ ਦੇਰ ਤੱਕ ਫਤਵੇ ਜਾਰੀ ਕਰਨ ਵਾਲੇ ਬਣਦੇ ਨਹੀਂ, ਉਨੀ ਦੇਰ ਤੱਕ ਗੱਲ ਨਹੀਂ ਬਣਦੀ। ਕਿਉਂ ਕਿ ਦੋ ਚਾਰ ਅਠਾਰਾਂ ਨੂੰ ਆਪਾਂ ਸੜਕਾਂ ਤੇ ਨਿਕਲੇ, ਸਾਨੂੰ ਲੱਗਾ ਕਿ ਸਰਕਾਰ ਸਾਡੇ ਤੋਂ ਬੜੀ ਡਰਦੀ ਹੈ, ਪਰ ਬਾਰਾਂ ਦਿਨ ਬਾਅਦ ਫਗਵਾੜੇ ਦੇ ਵਿੱਚ ਗੋਲੀ ਚੱਲ ਗਈ। ਸਾਡਾ ਹੀ ਐਮਐਲਏ ਉੱਥੇ ਬੈਠਾ ਸੀ,
ਦੁਬਾਰਾ ਲਿਖੋ, ਦੁਬਾਰਾ ਦੁਬਾਰਾ ਕਰ ਲਓ, ਪੱਟ ਦੇ।
ਸਾਡਾ ਹੀ ਐਮਐਲਏ ਬੈਠਾ ਸੀ ਉੱਥੇ। ਪਰ ਦੁੱਖ ਇਸ ਗੱਲ ਦਾ ਸਾਡੇ ਇੱਥੇ ਕਰ ਲਿਓ,
ਸਹੀ ਕਰਨਾ ਕਿ ਫੋਟੋ ਲਾ ਕੇ ਫੋਟੋ ਲਾ।
ਸਾਡਾ ਹੀ ਐਮਐਲਏ ਬੈਠਾ ਹੋਵੇ ਔਰ ਸਾਡਾ ਹੀ ਲੜਕਾ ਮਰਿਆ ਹੋਵੇ, ਔਰ ਐਫ ਆਈ ਆਰ ਜਿੰਨੀਆਂ ਕਿ ਸਾਡੇ ਅਗੇਂਸਟ ਹੋਈਆਂ ਉਨੀਆਂ ਕੁ ਉਹਨਾਂ ਦੇ ਅਗੇਂਸਟ ਹੋ ਗਈਆਂ। ਸਾਡਾ ਕਸੂਰ ਕੀ ਸੀ? ਕਸੂਰ ਇਹੋ ਹੀ ਸੀ ਕਿ ਸਾਡਾ ਆਪਣਾ ਐਮਐਲਏ ਉਹਨਾਂ ਦੇ ਨਾਲ ਰਲ ਗਿਆ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਫਿਰ ਬਾਹਰ ਲਾਵਾ ਫਟ ਕੇ ਆਇਆ, ਜਦੋਂ ਟਿਕਟ ਨਹੀਂ ਮਿਲੀ ਸਾਂਪਲੇ ਨੂੰ ਵੀ, ਤਾਂ ਕਹਿੰਦਾ ਗਊ ਹੱਤਿਆ ਹੋ ਗਈ। ਤੇ ਜੇਕਰ ਅੱਜ ਸਾਡੇ ਵਿੱਚ ਉਹੀ ਲੋਕ ਆ ਕੇ ਵਿੱਚ ਬੈਠਣ ਤੇ ਫਿਰ ਅਸੀਂ ਸਤਿਕਾਰ ਕਰੀਏ, ਤਾਂ ਫਿਰ ਸਾਨੂੰ ਆਪਣੀ ਗੈਰਤ ਜਿਹੜੀ ਦੇਖਣੀ ਪੈਣੀ ਕਿ ਅਣਖ ਜਾਗਦੀ ਹੈ ਕਿ ਨਹੀਂ।
ਜੇਕਰ ਸਾਡੀ ਅਣਖ ਜਾਗਦੀ ਹੋਈ ਤਾਂ ਉਹਨਾਂ ਦੀ ਹਿੰਮਤ ਨਹੀਂ ਸਾਡੇ ਵਿੱਚ ਆ ਕੇ ਬਹਿਣ ਦੀ। ਅਣਖ ਜਾਗੀ ਜਿੱਥੇ ਸ਼ਹੀਦ ਊਧਮ ਸਿੰਘ ਦੇ ਬੁੱਤ ਤੇ ਇਕੱਠੇ ਹੋਏ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਦੋਂ ਜਲਿਆਂਵਾਲੇ ਬਾਗ ਦਾ ਸਾਕਾ ਦੇਖਿਆ ਤੇ ਵੀਹ ਸਾਲ ਦੀ ਉਮਰ ਦੇ ਘੱਟ ਸੀ, ਅੰਦਰ ਬਵਾਲ ਅੱਗ ਪੈਦਾ ਹੋਵੇ ਕਿ ਅੱਜ ਅਸੀਂ ਗੁਲਾਮ ਕਰਕੇ ਗੋਲੀ ਚੱਲ ਗਈ। ਔਰ ਜਿੰਨੀ ਦੇਰ ਤੱਕ ਉਸ ਸਾਕੇ ਦਾ ਬਦਲਾ ਨਹੀਂ ਲੈ ਲਿਆ, ਉਨੀ ਦੇਰ ਤੱਕ ਉਹ ਪੀੜਾ ਅੰਦਰ ਜਲਦੀ ਰਹੀ ਜਵਾਲਾ। ਔਰ ਜਦੋਂ ਮਾਈਕਲ ਅਡਵਾਇਰ ਨੂੰ ਗੋਲੀਆਂ ਮਾਰ ਦਿੱਤੀਆਂ ਤੇ ਉਸ ਵੇਲੇ ਸਰੈਂਡਰ ਕਰਤਾ ਕਿ ਮੇਰਾ ਜਿਹੜਾ ਦੇਸ਼ ਦੀ ਅਣਖ ਨੂੰ ਵੰਗਾਰਿਆ ਸੀ, ਮੈਂ ਬਦਲਾ ਲੈ ਲਿਆ। ਜਿਸ ਨਾਇਕ ਦੇ ਪਿੰਡ ਤੋਂ ਯਾਤਰਾ ਸ਼ੁਰੂ ਹੋਈ ਹੈ, ਉਹ ਉਹ ਨਾਇਕ ਆ ਕਿ ਜਿਹਨੇ ਆਜ਼ਾਦੀ ਤੋਂ ਪਹਿਲਾਂ ਸਾਨੂੰ ਇਹ ਜ਼ਮੀਨ ਜਿਹੜੀ ਰੱਖਣ ਦਾ ਲੈ ਕੇ ਅਧਿਕਾਰ ਦਿੱਤਾ ਸੀ ਔਰ ਦਸ ਹਜ਼ਾਰ ਬੰਦਾ ਲਾਹੌਰ ਦੇ ਵਿੱਚ ਸਿਰ ਤੇ ਕੁਰਸੀ ਚੱਕ ਕੇ ਪਹੁੰਚਿਆ ਸੀ ਬਾਬੂ ਮੰਗੂ ਰਾਮ ਦੇ। ਤੇ ਜਦੋਂ ਅੰਗਰੇਜ਼ ਨੇ ਕਿਹਾ ਕੁਰਸੀ ਰੱਖ ਕੇ ਗੱਲ ਕਰੋ, ਕਹਿੰਦਾ ਜ਼ਮੀਨ ਹੀ ਮੇਰੀ ਹੈ, ਕੁਰਸੀ ਰੱਖਾ ਕਰ। ਅੱਜ ਯਾਤਰਾ ਉੱਥੋਂ ਸ਼ੁਰੂ ਹੋਈ ਹੈ ਔਰ ਖਤਮ ਹੋਣੀ ਸੁਨਾਮ ਦੇ ਵਿੱਚ। ਉਮੀਦ ਕਰਦਾ, ਕਿਉਂਕਿ ਬਹੁਤ ਲੰਬੀ ਵਿਚਾਰਧਾਰਾ ਹੈ, ਆਪਾਂ ਜਿੱਦਾਂ ਜਿੱਦਾਂ ਅੱਗੇ ਮਿਲਾਂਗੇ, ਇਕੱਠੇ ਹੋਵਾਂਗੇ ਕਿ ਅਸੀਂ ਕਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਆਪ ਨੂੰ ਜਗਾਉਣਾ ਆ ਔਰ ਇਕੱਠੇ ਹੋਣਾ, ਵਿਚਾਰਾਂ ਦੇ ਨਾਲ ਲੜਨਾ, ਕਿਉਂਕਿ ਇੱਕੋ ਹੀ ਗੱਲ ਜ਼ਿਆਦਾ ਹੁਣ ਤਾਂ ਕਿ ਉਹ ਮੁੱਗੜ ਮਾਰ ਕੇ ਬੈਠਾ ਹੈ, ਉੱਠ ਦਲਿਤ ਭਰਾਵਾ ਚੱਜ ਕਰ ਲੈ, ਕੰਮ ਤੈਨੂੰ ਕਰਨਾ ਪੈਣਾ ਹੈ, ਚਾਹੇ ਕੱਲ ਕਰ ਲਈ ਚਾਹੇ ਅੱਜ ਕਰ ਲਈ। ਜੇਕਰ ਅੱਜ ਤੋਂ ਸ਼ੁਰੂ ਕਰ ਲਿਆ, ਫਾਰਮ ਤੁਹਾਨੂੰ ਦੇ ਜਾਣੇ, ਦਿਲ ਕਰੂ ਭਰ ਲਿਆ, ਚੰਗਾ ਲੱਗਾ ਸੋਚ ਲਿਆ। ਦਸ ਰੁਪਏ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਸਮਝ ਨਹੀਂ ਆਉਂਦੀ ਕਿ ਸੌ ਰੁਪਏ, ਪਰ ਹੋ ਸਕਦਾ ਉਹ ਫਾਰਮ ਜਿਹੜਾ ਜੇਕਰ ਸਾਡੇ ਪੰਜ ਪਰਸੈਂਟ ਲੋਕ ਭਰ ਗਏ ਤਾਂ ਭਾਰਤ ਦੀ ਨਹੀਂ, ਇੱਥੇ ਦੀ ਨਹੀਂ, ਵਰਲਡ ਦੀਆਂ ਸਰਕਾਰਾਂ ਸੋਚਣਗੀਆਂ ਕਿ ਦਲਿਤ ਜਿਹੜੇ ਆ ਅੱਜ ਜਾਗ ਗਏ, ਜਿਨ੍ਹਾਂ ਦੀ ਖਾਤਰ ਬਾਬਾ ਸਾਹਿਬ ਨੇ ਸਾਰਾ ਕੁਝ ਕੁਰਬਾਨ ਕੀਤਾ ਸੀ, ਅੱਜ ਉਹ ਆਪਣੀ ਅਣਖ ਨੂੰ ਉਹਨਾਂ ਨੇ ਜਗਾ ਲਿਆ। ਤੇ ਭਾਰਤ ਦੀਆਂ ਸਰਕਾਰਾਂ ਸਾਡੇ ਤੱਕ ਦੂਰ ਜਾਣਗੇ। ਕਿਉਂ ਕਿ ਜਿਹੜੇ ਤੁਹਾਡੇ ਚੁਣੇ ਹੋਏ ਭਰਾ ਆ, ਜਾਂ ਤਾਂ ਚੰਡੀਗੜ੍ਹ 'ਚ ਹੀ ਰਹਿ ਜਾਣਗੇ ਜਾਂ ਦਿੱਲੀ 'ਚ ਰਹਿ ਜਾਣਗੇ, ਮੁੜ ਕੇ ਲੋਕਾਂ ਦੇ ਵਿੱਚ ਵੜਨ ਜੋਗੇ ਨਹੀਂ ਛੱਡਣਗੇ ਜੇ ਤੁਸੀਂ ਲੋਕਾਂ ਨੂੰ ਸਰਕਾਰ। ਸੋ ਇੰਨਾ ਕੁਛ ਕਹਿੰਦਾ ਹੋਇਆ, ਹੋ ਸਕਦਾ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਕਹਿ ਗਿਆ ਹੋਵਾਂ ਤੇ ਮਾਫੀ ਚਾਹੁੰਦਾ। ਮੈਂ ਇਸ ਕਰਕੇ ਜਲਦੀ ਕਰਨਾ ਵੀ ਕੀਤਾ ਹੈ ਕਿ ਆਪਾਂ ਲੇਟ ਹਾਂ, ਪਰ ਮੈਂ ਮੈਂ ਨਹੀਂ ਲੇਟ। ਤੁਹਾਡੇ ਵਿੱਚ ਕੋਈ ਵੀ ਕੋਈ ਵਿਚਾਰਧਾਰਾ ਬਾਅਦ ਵਿੱਚ ਵੀ ਡਿਸਕਸ ਕਰਨੀ ਚਾਹੁੰਦਾ, ਜਗਰਾਤਾ ਕਰਨਾ ਤਾਂ ਜਗਰਾਤਾ ਵੀ ਕਰਾਂਗੇ, ਉਹ ਸਾਰੇ ਸ਼ੰਕੇ ਦੂਰ ਕਰਾਂਗੇ। ਪਰ ਨਾਲ ਦੀ ਨਾਲ ਮੈਂ ਚਾਹੁੰਦਾ ਕਿ ਤੁਹਾਡੇ ਵਿੱਚ ਇਸ ਯਾਤਰਾ ਦੇ ਬਾਰੇ, ਇਹਨਾਂ ਵਿਚਾਰਾਂ ਦੇ ਬਾਰੇ ਕੁਛ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਉਹ ਜ਼ਰੂਰ ਕਹੋ, ਕੱਲੇ ਕੱਲੇ ਕਹੋ, ਚਾਹੇ ਜਿੱਦਾਂ ਵੀ ਤੁਹਾਡਾ, ਕਿਉਂਕਿ ਤੁਹਾਡੇ ਵਿਚਾਰ ਆਪਸ ਵਿੱਚ ਆਪਾਂ ਵਿਚਾਰਾਂ ਦਾ ਆਦਾਨ ਪ੍ਰਦਾਨ ਨਾ ਕੀਤਾ ਤੇ ਸਹੀ ਮਾਇਨੇ ਚ ਆਪਾਂ ਜੁੜਨਾ ਨਹੀਂ। ਸੋ ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਹੁਤ ਹੀ ਸਤਿਕਾਰਯੋਗ ਫਕੀਰ ਚੰਦ ਜੀ ਜੱਸਲ ਪਟਿਆਲੇ ਤੋਂ ਆਪਣੀ ਟੀਮ ਦੇ ਨਾਲ ਹਰੇਕ ਪਿੰਡ ਵਿੱਚ ਦੀ ਹੋ ਕੇ ਸਾਡੇ ਕੋਲੇ ਅੱਜ ਭਗਤਾ ਭਾਈ ਪਹੁੰਚੇ ਹੈ। ਇਹਨਾਂ ਦਾ ਪਹੁੰਚਣ ਤੇ ਅਸੀਂ ਰਵਿਦਾਸੀਆ ਸੇਵਾ ਸੁਸਾਇਟੀ ਡਾਕਟਰ AMBADKar ਕਲੱਬ ਭਗਤਾ ਭਾਈ ਕਾ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੀ ਜਿਹੜੀ ਰਵਿਦਾਸੀਆ ਸੇਵਾ ਸੁਸਾਇਟੀ ਹੈ ਤੁਹਾਡੇ ਮਿਸ਼ਨ ਦੇ ਨਾਲ ਖੜੀ ਹੈ। ਜਦੋਂ ਵੀ ਤੁਸੀਂ ਸਾਨੂੰ ਕਿਤੇ ਹੁਕਮ ਲਾਓਗੇ, ਅਸੀਂ ਵੱਧ ਤੋਂ ਵੱਧ ਕਰਕੇ ਤੁਹਾਡਾ ਸਾਥ ਦੇਵਾਂਗੇ। ਇੰਨੀਆਂ ਗੱਲਾਂ ਕਹਿਣਾ ਹੋਇਆ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਮਾਣ ਤੇ ਸਤਿਕਾਰਯੋਗ ਸਾਡੇ ਗੁਰੂ ਰਵਿਦਾਸ ਧਰਮਸ਼ਾਲਾ ਦੇ ਵਿੱਚ ਭਗਤਾ ਭਾਈ ਕਾ ਇਕੱਠੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਭਗਤਾ ਭਾਈ ਦੇ ਵਸਨੀਕ ਤੇ ਬਾਹਰੋਂ ਜਿਹੜੀ ਟੀਮ ਆਈ ਹੈ ਪਟਿਆਲੇ ਤੋਂ, ਉਹਨਾਂ ਦਾ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ, ਕਿਉਂਕਿ ਇਹਨਾਂ ਨੇ ਬਹੁਤ ਲੰਬਾ ਸਫ਼ਰ ਕੱਢਿਆ ਹੈ ਔਰ ਪੂਰਾ ਵੀ ਕਰਨਾ ਹੈ। ਅਸੀਂ ਇਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਜ਼ਰੂਰ ਸੁਨਾਮ ਦੀ ਯਾਤਰਾ ਦੇ ਵਿੱਚ ਆਖਰੀ ਦਿਨ ਇਹਨਾਂ ਦੇ ਨਾਲ ਪਹੁੰਚਾਂਗੇ। ਤੋ ਦੁਨੀਆ ਹੱਸਦਿਆਂ ਦੇ ਨਾਲ ਹੱਸਦੀ ਏ, ਕੋਈ ਰੋਂਦਿਆਂ ਦੇ ਨਾਲ ਰੋਂਦਾ ਨਹੀਂ। ਭੀੜ ਪਈ ਤੋਂ ਭੱਜਦੇ ਦੇਖੇ ਨੇ, ਪਰ ਡਟ ਕੇ ਕੋਈ ਖਲੋਂਦਾ ਨਹੀਂ। ਤਕੜੇ ਦੀਆਂ ਤਲੀਆਂ ਝੱਸਦੇ ਨੇ, ਮਾੜੇ ਨੂੰ ਕੋਈ ਬੁਲਾਉਂਦਾ ਨਹੀਂ। ਧੰਨਵਾਦੀ ਹਾਂ ਅਸੀਂ ਸਾਡੇ ਸਮਾਜ ਦੇ ਜੋ ਡਾਕਟਰ ਭੀਮ ਰਾਓ ਨੂੰ ਕਦੇ ਭੁਲਾਉਂਦਾ ਨਹੀਂ। ਬਹੁਤ ਖੁਸ਼ੀ ਦੀ ਗੱਲ ਹੈ, ਇਹੋ ਜਿਹੀਆਂ ਮੀਟਿੰਗਾਂ ਹੁੰਦੀਆਂ ਰਹਿਣ, ਸਾਡੇ ਸਮਾਜ ਨੂੰ ਚੇਤਨਾ ਮਿਲਦੀ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਹੋਰ ਉਮੀਦ ਕਰਦੇ ਹਾਂ ਕਿ ਇਤਨੀ ਵਧੀਆ ਮੀਟਿੰਗ ਹੋਵੇ। ਮੈਂ ਬਹੁਜਨ ਸਮਾਜ ਪਾਰਟੀ ਦਾ ਭਗਤਾ ਭਾਈ ਦੇ ਵਿੱਚ ਇੰਚਾਰਜ ਹਾਂ ਤੇ ਬਹੁਜਨ ਸਮਾਜ ਪਾਰਟੀ ਤੁਹਾਡਾ ਪੂਰਾ ਸਾਥ ਦੇਊਗੀ, ਤੁਸੀਂ ਵੀ ਸਾਡੇ ਨਾਲ ਚੱਲੋ। ਇਹਨਾਂ ਕਹਿੰਦਾ ਹੋਇਆ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਅਸੀਂ ਸੱਦਾ ਦਿੱਤਾ, ਤੁਸੀਂ ਕਬੂਲ ਕੀਤਾ, ਸਾਨੂੰ ਖੁਸ਼ੀ ਹੋਈ, ਤੁਸੀਂ ਪੈਰ ਪਾਏ, ਇੱਕ ਇੱਕ ਕਦਮ ਤੁਹਾਡਾ ਸਿਰ ਮੱਥੇ, ਤੁਸੀਂ ਚੱਲ ਕੇ ਸਾਡੇ ਸ਼ਹਿਰ ਆਏ। ਸਮਾਂ ਘੱਟ ਤੇ ਘਾਟ ਸੀ ਸਾਧਨਾਂ ਦੀ, ਫਿਰ ਵੀ ਚੱਲ ਕੇ ਸਿਖਰ ਦੁਪਹਿਰ ਆਏ। ਸੱਚ ਪੁੱਛੋ ਤਾਂ ਐ ਮਹਿਸੂਸ ਹੁੰਦਾ ਹੈ ਜਿਵੇਂ ਇੰਨੇ ਦੇ ਘਰੇ ਨਰਾਇਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਜੈ ਭੀਮ, ਜੈ।
ਅਸੀਂ ਸਾਡੇ ਰਵਿਦਾਸੀਆ ਸੇਵਾ ਸੁਸਾਇਟੀ ਤੇ ਡਾਕਟਰ AMBADKar ਕਲੱਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਟੀਮ ਦੇ ਨਾਲ ਬੰਦੇ ਆਏ ਹੈ, ਉਹ ਸਾਰੇ ਜਾਣੇ ਆਪਣਾ ਆਪਣਾ ਮਾਣ ਲੈ ਕਿਰਪਾ ਕਰਕੇ ਇੱਧਰ ਆਓ ਸਟੇਜ।
ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ। ਅਰੇ
ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਜੈ।
ਨਿਰਮਲ ਜੀ,
ਨਿਰਮਲ ਜੀ
ਆ ਜਾਓ, ਆ ਮੇਰੇ ਕਰਕੇ ਆ ਜਾਓ।
ਉਹਨਾਂ ਦੀ ਜਗ੍ਹਾ ਤੇ ਜਿਹੜਾ ਕੋਈ। ਜੋ ਬੋਲੇ ਸੋ ਨਿਰਭੈ। ਜੈ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਜੀ ਅਮਰ ਰਹੇ, ਬਾਬਾ ਸਾਹਿਬ ਜੀ ਅਮਰ ਰਹੇ। ਜੋ ਬੋਲੇ ਸੋ ਨਿਰਭੈ। ਮਹਾਰਾਜ ਕੀ ਜੈ।